ਸੋਨੇ ਨੇ ਤਾਂ ਇਸ ਵਾਰ ਸਾਰੇ ਰਿਕਾਰਡ ਤੋੜ ਕੇ ਰੱਖ ਦਿੱਤੇ ਹੈ। ਦਰਅਸਲ ਰਿਕਾਰਡ ਪੱਧਰ ਦੇ ਉੱਤੇ ਸੋਨੇ ਦੇ ਵਿੱਚ ਗਿਰਾਵਟ ਨਜ਼ਰ ਆਈ ਹੈ। ਜੀ ਹਾਂ, 7000 ਰੁਪਏ ਸਸਤਾ ਹੋ ਗਿਆ ਸੋਨਾ। ਜੇਕਰ ਤੁਸੀਂ ਵੀ ਸੋਨਾ ਖਰੀਦਣ ਦੇ ਚਾਹਵਾਨ ਹੋ ਤਾਂ ਅੱਜ ਹੀ ਇੱਕ ਖਬਰ ਤੁਹਾਡੇ ਲਈ ਲੈ ਕੇ ਆਏ ਹਾਂ। ਦਰਅਸਲ ਪਿਛਲੇ ਕੁਝ ਹਫ਼ਤਿਆਂ ਦੇ ਵਿੱਚ ਰਿਕਾਰਡ ਉਚਾਈ ਨੂੰ ਛੂਹਣ ਤੋਂ ਬਾਅਦ ਸੋਨੇ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੁਣ ਰੁਕ ਗਿਆ। ਹੁਣ ਜਿਹੜਾ ਕਿ ਘਰੇਲੂ ਬਾਜ਼ਾਰ ਦੇ ਵਿੱਚ ਆਪਣੇ ਉੱਚਤਮ ਪੱਧਰ 1 ਲੱਖ ਪ੍ਰਤੀ 10 ਗ੍ਰਾਮ ਤੋਂ ਡਿੱਗ ਕੇ 93,000 ਰੁਪਏ ਤੇ ਆ ਗਿਆ, ਯਾਨੀ ਕਿ ਸੋਨਾ ਇੱਕ ਵਾਰ ਫਿਰ ਸਸਤਾ ਹੋ ਚੁੱਕਿਆ ਹੈ। ਜੇਕਰ ਤੁਸੀਂ ਵੀ ਸੋਨਾ ਖਰੀਦਣਾ ਚਾਹੁੰਦੇ ਹੋ, ਵਿਆਹ ਸ਼ਾਦੀ ਸਮਾਗਮ ਦੇ ਵਿੱਚ ਜਾਂ ਫਿਰ ਕਿਸੇ ਫੰਕਸ਼ਨ ਦੇ ਵਿੱਚ ਸੋਨਾ ਹਰ ਕੋਈ ਖਰੀਦਣਾ ਚਾਹੁੰਦਾ ਹੈ, ਪਰ ਜਿਵੇਂ ਜਿਵੇਂ ਸੋਨੇ ਦੇ ਰੇਟ ਵੱਧਦੇ ਨੇ, ਉਵੇਂ ਉਵੇਂ ਲੋਕਾਂ ਦੇ ਸਾਹ ਵੀ ਸੁੱਕ ਜਾਂਦੇ ਨੇ, ਕਿਉਂਕਿ ਮਿਡਲ ਕਲਾਸ ਫੈਮਿਲੀ, ਜਿਹੜੀ ਕਿ ਮੱਧਮ ਵਰਗ ਦੀ ਫੈਮਿਲੀ ਹੁੰਦੀ ਹੈ, ਉਹ ਸੋਨੇ ਦੇ ਬਾਰੇ ਸੋਚ ਕੇ ਹੀ ਘਬਰਾ ਜਾਂਦੀ ਹੈ, ਕਿਉਂਕਿ ਇੰਨਾ ਮਹਿੰਗਾ ਸੋਨਾ ਉਹਨਾਂ ਨੂੰ ਜਿਹੜਾ ਕਿ ਨਹੀਂ ਪੋਸਾਉਂਦਾ, ਕਿਉਂਕਿ ਘਰ ਦੇ ਖਰਚੇ ਤੱਕ ਉਹਨਾਂ ਦੇ ਪੂਰੇ ਨਹੀਂ ਹੁੰਦੇ, ਸੋਨਾ ਤਾਂ ਉਹਨਾਂ ਨੂੰ ਬਹੁਤ ਮਹਿੰਗਾ ਲੱਗਦਾ ਹੈ। ਪਰ ਜੇਕਰ ਤੁਸੀਂ ਸੋਨਾ ਖਰੀਦਣ ਦੇ ਚਾਹਵਾਨ ਹੋ ਤਾਂ ਅੱਜ ਹੀ ਬਾਜ਼ਾਰ ਦੇ ਵਿੱਚ ਜਾ ਕੇ ਸੋਨਾ ਖਰੀਦ ਸਕਦੇ ਹੋ। 7000 ਰੁਪਏ ਸੋਨਾ ਸਸਤਾ ਹੋ ਚੁੱਕਿਆ ਹੈ। ਦਰਅਸਲ ਦੱਸ ਦਈਏ ਕਿ ਇਸੇ ਤਰ੍ਹਾਂ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕੋਮੈਕਸ ਦੇ ਉੱਤੇ ਸਪਾਟ ਗੋਲਡ ਲਗਭਗ 2% ਡਿੱਗ ਗਏ, $300,255.60 ਪ੍ਰਤੀ ਔਂਸ ਤੋਂ ਹੋ ਗਿਆ। ਮਾਹਿਰਾਂ ਦਾ ਮੰਨਣਾ ਹੈਗਾ ਕਿ ਇਹ ਗਿਰਾਵਟ ਹੋਰ ਵੀ ਜਾਰੀ ਰਹਿ ਸਕਦੀ ਹੈ, ਜਦੋਂ ਕਿ ਚਾਂਦੀ ਦੇ ਵਿੱਚ ਨਿਵੇਸ਼ ਕਰਨ ਦਾ ਮੌਕਾ ਉੱਭਰਦਾ ਜਾਪਦਾ ਹੈ। ਮਾਹਿਰਾਂ ਦਾ ਮੰਨਣਾ ਹੈਗਾ ਕਿ ਅਮਰੀਕਾ ਅਤੇ ਚੀਨ ਸਮੇਤ ਹੋਰ ਪ੍ਰਮੁੱਖ ਦੇਸ਼ਾਂ ਦੇ ਵਿਚਕਾਰ ਵਪਾਰਕ ਤਣਾਅ ਘੱਟ ਹੋਣ ਦੇ ਕਾਰਨ ਸੋਨੇ ਦੀ ਸੁਰੱਖਿਅਤ ਨਿਵਾਸ ਮੰਗ ਦੇ ਵਿੱਚ ਗਿਰਾਵਟ ਆਈ ਹੈ। ਇਸ ਦੇ ਨਾਲ ਹੀ ਨਿਵੇਸ਼ਕਾਂ ਦੁਆਰਾ ਮੁਨਾਫਾ ਬੁਕਿੰਗ ਅਤੇ ਅਮਰੀਕੀ ਫੈਡਰਲ ਰਿਜ਼ਰਵ ਦੇ ਦੁਆਰਾ ਵਿਆਜ ਦਰਾਂ ਨੂੰ ਸਥਿਰ ਰੱਖਣ ਦੇ ਸੰਕੇਤ ਵੀ ਸੋਨੇ ਦੀ ਮੰਗ ਨੂੰ ਪ੍ਰਭਾਵਿਤ ਕਰ ਸਕਦੇ ਨੇ। ਮਾਹਿਰਾਂ ਦਾ ਇਹ ਵੀ ਮੰਨਣਾ ਹੈਗਾ ਕਿ ਸੋਨੇ ਦੇ ਵਿੱਚ ਹਾਲ ਹੀ ਦੇ ਵਿੱਚ ਆਈ ਤੇਜ਼ੀ ਡਰ ਦੀ ਲਹਿਰ ਦੁਆਰਾ ਚਲਾਈ ਗਈ ਸੀ ਅਤੇ 90,000 ਤੋਂ 99,000 ਰੁਪਏ ਦੀ ਰੇਂਜ ਨੂੰ ਸਿਰਫ ਇੱਕ ਬੁਲਬੁਲਾ ਪੜਾਅ ਮੰਨਿਆ ਜਾ ਸਕਦਾ ਹੈ। ਮਾਹਿਰਾਂ ਦਾ ਅੰਦਾਜ਼ਾ ਹੈਗਾ ਕਿ ਹੁਣ MCX ਦੇ ਉੱਤੇ ਸੋਨਾ 88,000 ਤੋਂ ਲੈ ਕੇ 89,000 ਰੁਪਏ ਅਤੇ ਕੋਮੈਕਸ ਦੇ ਉੱਤੇ 2,00,950 ਮਾਈਨਸ 3000 ਡਾਲਰ ਤੱਕ ਡਿੱਗ ਸਕਦਾ। ਇਸ ਦੇ ਨਾਲ ਹੀ ਕੁਝ ਮਾਹਿਰਾਂ ਦਾ ਇਹ ਵੀ ਮੰਨਣਾ ਹੈਗਾ ਕਿ ਸੋਨੇ ਦੀਆਂ ਕੀਮਤਾਂ ਹੁਣ 91,600 ਰੁਪਏ, 91,200 ਰੁਪਏ ਦੇ ਪੱਧਰ ਦੇ ਉੱਤੇ ਇਕਜੁੱਟ ਹੋ ਸਕਦੀਆਂ ਨੇ। ਤਾਂ ਜਿੱਥੇ ਸੋਨੇ ਦੀ ਰਫ਼ਤਾਰ ਹੌਲੀ ਹੁੰਦੀ ਜਾਪਦੀ ਹੈ, ਉੱਥੇ ਹੀ ਬਾਜ਼ਾਰ ਦੇ ਵਿੱਚ ਚਾਂਦੀ ਨੂੰ ਲੈ ਕੇ ਸਕਾਰਾਤਮਕ ਉਮੀਦਾਂ ਵੱਧ ਰਹੀਆਂ ਨੇ। ਮਾਹਿਰਾਂ ਦਾ ਧਿਆਨ ਹੁਣ ਸੋਨੇ ਤੋਂ ਚਾਂਦੀ ਦੇ ਅਨੁਮਾਨ ਦੇ ਉੱਤੇ ਪਹੁੰਚ ਚੁੱਕਿਆ ਹੈ, ਜੋ ਕਿ ਇਸ ਸਮੇਂ ਇਤਿਹਾਸਕ ਉਚਾਈ ਦੇ ਉੱਤੇ ਹੈ। ਜਦੋਂ ਵੀ ਇਹ ਅਨੁਮਾਨ 80 ਨੂੰ ਪਾਰ ਕਰਦਾ ਹੈ, ਚਾਂਦੀ ਆਮ ਤੌਰ ਦੇ ਉੱਤੇ ਸੋਨੇ ਨੂੰ ਪਛਾੜ ਦਿੰਦੀ ਹੈ। ਤਾਂ ਸੋਨੇ ਦੇ ਨਾਲ ਜੁੜੀ ਹੋਈ ਖਬਰ ਤੁਹਾਨੂੰ Khabarwaale TV ਦੇ ਉੱਤੇ ਰੋਜ਼ਾਨਾ ਤੁਹਾਨੂੰ ਸੋਨੇ ਦੇ ਨਾਲ ਜੁੜੀ ਹੋਈ ਅਪਡੇਟ ਵੀ ਸਾਂਝੀ ਕਰਦੇ ਹਾਂ ਕਿ ਅੱਜ ਸੋਨਾ ਕਿੰਨਾ ਕੁ ਸਸਤਾ ਹੋਇਆ ਹੈਗਾ, ਬਾਜ਼ਾਰ ਦੇ ਵਿੱਚ ਸੋਨੇ ਦੀ ਕੀ ਕੀਮਤ ਹੈ। ਤਾਂ ਅੱਜ ਸੋਨੇ ਦੀ ਕੀਮਤ ਦੇ ਵਿੱਚ ਭਾਰੀ ਗਿਰਾਵਟ ਨਜ਼ਰ ਆਈ ਹੈ।